ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਕਾਂਗਰਸ ਹੈ, ਉਸ ਨੂੰ ਬਾਰ-ਬਾਰ ਕਹਿੰਦੇ ਹੈ ਕਿ ਇਹ ਚੋਰ ਨੇ, ਪਰ ਉਹੀ ਚੋਰ ਜਿਹੜੇ ਨੇ ਚੰਡੀਗੜ੍ਹ ਮੇਅਰ ਚੋਣਾਂ ਦੇ ਵਿੱਚ ਸਾਧ ਕਿਵੇਂ ਬਣ ਜਾਂਦੇ ਨੇ?
ਇਹ ਵੱਡਾ ਸਵਾਲ ਖੜਾ ਹੋ ਗਿਆ ਕਾਂਗਰਸ ਪਾਰਟੀ ਵਾਸਤੇ ਵੀ ਔਰ ਅ, ਆਮ ਆਦਮੀ ਪਾਰਟੀ ਵਾਸਤੇ ਵੀ। ਪੰਜਾਬ 'ਚ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ, ਮੰਤਰੀ, ਸਾਬਕਾ ਸਾਬਕਾ ਐਮਐਲਏ ਜਾਂ ਹੋਰ ਲੀਡਰ, ਉਹ ਚੀਕਾਂ ਮਾਰਦੇ ਕਿ ਸਾਨੂੰ ਭਗਵੰਤ ਮਾਨ ਤੋਂ ਬਚਾਓ, ਸਾਡਾ ਖਹਿੜਾ ਛਡਾਓ, ਅ, ਸਾਨੂੰ ਲੁਟੇਰੇ, ਸਾਨੂੰ ਚੋਰ, ਸਾਨੂੰ ਭ੍ਰਿਸ਼ਟ ਭ੍ਰਿਸ਼ਟਾਚਾਰੀ ਕਿਹਾ ਜਾ ਰਿਹਾ। ਪੰਜਾਬ ਦੇ ਵਿੱਚ ਕਾਂਗਰਸੀ ਤੁਸੀਂ ਕਹਿੰਦੇ ਕਿ ਇਹ ਸਾਰੇ ਲੁਟੇਰੇ ਨੇ, ਚੋਰ ਨੇ, ਭ੍ਰਿਸ਼ਟ ਨੇ, ਪੰਜਾਬ ਨੂੰ ਲੁੱਟ ਕੇ ਲੈ ਗਏ, ਪੰਜਾਬ ਨੂੰ ਕੁੱਟ ਦਿੱਤਾ, ਪੰਜਾਬ ਨੂੰ ਤਬਾਹ ਕਰ ਦਿੱਤਾ, ਪੰਜਾਬ ਨੂੰ ਕੰਗਲਾ ਕਰ ਦਿੱਤਾ ਸੀ, ਰੰਗਲਾ। ਉਹ ਜਿਹੜੀ ਕਾਂਗਰਸ ਆ ਚੰਡੀਗੜ੍ਹ ਚ ਆ ਕੇ ਸਾਧ ਹੋਏ, ਤੁਸੀਂ ਉਹਨਾਂ ਦੇ ਨਾਲ ਚਾਹ ਦਾ ਕੱਪ ਪੀਂਦੇ, ਫੋਟੋਆਂ ਖਿਚਾਉਂਦੇ, ਇਕੱਠੇ ਧਰਨੇ ਦਿੰਦੇ ਜੇ, ਇਕੱਠੇ ਨਾਅਰੇ ਲਾਉਂਦੇ ਜੇ। ਤੋਂ ਵੱਡਾ ਹੈ ਕਿ ਗੱਠਜੋੜ ਹੋਣਾ ਚਾਹੀਦਾ ਕਿ ਨਹੀਂ? ਇਹ ਗੱਠਜੋੜ ਪਾਕ ਆ ਜਾਂ ਫਿਰ ਨਪਾਕ ਆ? ਪੰਜਾਬ ਦੇ ਕਾਂਗਰਸੀਆਂ ਦੇ ਖਿਲਾਫ ਜਾਂ ਦੇਸ਼ ਦੇ ਕਾਂਗਰਸੀਆਂ ਦੇ ਖਿਲਾਫ, ਚਾਹੇ ਉਹ ਭਗਵੰਤ ਮਾਨ ਸਾਹਿਬ ਆ, ਚਾਹੇ ਕੇਜਰੀਵਾਲ ਸਾਹਿਬ ਆ ਜਾਂ ਹੋਰ ਵੀ ਕੋਈ ਉਹਨਾਂ ਦੇ ਲੀਡਰ ਨੇ, ਉਹ ਕੁਝ ਅਜਿਹੀਆਂ ਗੱਲਾਂ ਕਰਨਗੇ ਜਾਂ ਪੰਜਾਬ 'ਚ ਜਿਹੜੀ ਫੜੋ ਫੜਾਈ ਆ ਬੰਦ ਹੋ ਜਾਏਗੀ? ਭਗਵੰਤ ਮਾਨ ਸਾਹਿਬ ਕਹਿ ਰਹੇ ਕਿ ਅਸੀਂ ਗੱਠਜੋੜ ਨਹੀਂ ਕਰਨਾ, ਜਿਹੜਾ ਮਤਲਬ ਤੇਰਾਂ ਜ਼ੀਰੋ ਕਹਿ ਰਹੇ ਨੇ।